ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਤੇ ਚਟਪਟੀ ਚਟਣੀ। ਇਹ ਆਪਾਂ ਪਾਇਆ ਦੇਸੀ ਘਿਓ, ਦੇਸੀ ਘਿਓ ਦੇ ਵਿੱਚ ਪਾਇਆ ਆਪਾਂ ਜੀਰਾ ਤੇ ਰਾਈ। ਇਹ ਰਾਈ ਖੱਟਾਪਣ ਦਊਗੀ ਨਾ। ਆਪਾਂ ਲਾਲ ਮਿਰਚਾਂ ਦਾ ਪਹਿਲਾਂ ਵੀਡੀਓ ਦਾ ਪਾਰਟ ਨੰਬਰ 1 ਪਾਇਆ ਸੀ। ਇਹ ਲਾਲ ਮਿਰਚਾਂ ਮੈਂ ਤੇ ਟਮਾਟਰ ਮਿਕਸੀ 'ਚ ਗ੍ਰਾਈਂਡ ਕਰ ਲਿਆ। ਇਹ ਆਪਾਂ ਲਸਣ ਉਹਦੇ ਵਿੱਚ ਕੁੰਡੇ ਦੇ ਵਿੱਚ ਕੁੱਟ ਲਿਆ। ਇਹ ਆਪਾਂ ਵਿੱਚ ਪਾਉਂਗੀ ਮੈਂ ਇੱਕ ਚਮਚਾ ਸ਼ੱਕਰ ਦਾ, ਖਟਪਟੀ ਚਟਣੀ, ਚਟਪਟੀ ਚਟਣੀ ਬਣੂਗੀ ਨਾ ਖੱਟੀ ਮਿੱਠੀ। ਇਹ ਆਪਾਂ ਪਾ ਦਾਂਗੇ ਲਸਣ ਇਹਦੇ ਵਿੱਚ। ਇਸ ਤਰ੍ਹਾਂ ਬਣਾਉਣੀ ਆ ਇਹ ਚਟਣੀ। ਜਦੋਂ ਲਸਣ ਭੁੱਜ ਗਿਆ, ਵਿੱਚ ਆਪਾਂ ਕਾਲੀ ਮਿਰਚ, ਨਮਕ, ਸਾਰਾ ਕੁਝ, ਸ਼ੱਕਰ ਵਿੱਚ ਹੀ। ਸ਼ੱਕਰ ਤਾਂ ਆਪਾਂ ਬਾਅਦ 'ਚੋਂ ਪਾਵਾਂਗੇ। ਜਦੋਂ ਲਸਣ ਥੋੜ੍ਹਾ ਭੁੱਜ ਗਿਆ ਨਾ, ਲਸਣ ਨੂੰ ਇੱਕ ਆਪਣਾ ਜ਼ਿਆਦਾ ਨਹੀਂ ਭੁੰਨਣਾ ਹੈਗਾ, ਥੋੜ੍ਹਾ ਜਿਹਾ ਮਿਰਚਾਂ ਦੇ ਵਿੱਚ ਦਿਸਣਾ ਚਾਹੀਦਾ ਲਸਣ। ਇਹ ਦੇਖੋ, ਲਸਣ ਨਾ ਇਸ ਤਰ੍ਹਾਂ ਦਿਸਣਾ ਚਾਹੀਦਾ ਮਿਰਚਾਂ ਦੇ ਵਿੱਚ, ਫਿਰ ਬਹੁਤ ਟੇਸਟੀ ਲੱਗਦਾ। ਇਹ ਜੇ ਆਪਾਂ ਕੁੰਡੀ ਸੋਟੇ 'ਚ ਲਸਣ ਕੁੱਟ ਲੈਂਦੇ ਹਾਂ ਨਾ, ਤਾਂ ਇਹਦਾ ਟੇਸਟ ਹੀ ਵੱਖਰਾ ਬਣ ਜਾਂਦਾ ਆ। ਹੁਣ ਆਪਾਂ ਨੂਣ, ਮਿਰਚ ਤੇ ਆ ਚਿੱਲੀ ਫਲੈਕਸ ਨੇ ਜਿਹੜੇ ਵਿੱਚ ਪਾ ਦਿੰਦੇ ਆ ਸਾਰਾ ਕੁਛ। ਇਹ ਚਟਣੀ ਨੂੰ ਆਪਾਂ ਉਦੋਂ ਤੱਕ ਰਿੰਨਣਾ ਆ ਜਦੋਂ ਤੱਕ ਇਹ ਆਪਣਾ ਤੇਲ ਨਾ ਛੱਡ ਦੇਵੇ, ਘਿਓ ਨਾ ਛੱਡ ਦੇਵੇ। ਦੇਸੀ ਘਿਓ ਦੇ ਵਿੱਚ ਹੀ ਟੇਸਟੀ ਬਣਦੀ ਹੈ ਚਟਣੀ ਇਹ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਮੇਰੇ ਤਰੀਕੇ ਨਾਲ, ਤਾਂ ਉਂਗਲੀਆਂ ਚੱਟਦੇ ਰਹਿ ਜਾਓਗੇ। ਚਟਣੀ ਇੰਨੀ ਟੇਸਟੀ ਹੁੰਦੀ ਹੈ। ਮੱਕੀ ਦੀ ਰੋਟੀ ਨਾਲ ਖਾਓ, ਪਕੌੜਿਆਂ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਇਹ ਚਟਣੀ ਜਦੋਂ ਤੇਲ ਛੱਡ ਦੂਗੀ ਨਾ, ਘਿਓ ਛੱਡ ਦੂਗੀ, ਦੇਸੀ ਘਿਓ ਛੱਡਿਆ ਜਾਊਗਾ, ਉਸ ਤੋਂ ਬਾਅਦ ਇਹ ਚਟਣੀ ਨੂੰ ਤੁਸੀਂ 15 ਦਿਨ ਤੱਕ ਸਟੋਰ ਕਰ ਸਕਦੇ ਹੋ। ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਹੋ, ਇਹਦੇ ਵਿੱਚ ਸਿਰਕਾ ਵੀ ਪਾ ਕੇ ਰੱਖ ਸਕਦੇ ਹੋ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।